ਕਾਂਗਰਸ 'ਚ ਪ੍ਰਧਾਨਗੀ ਨੂੰ ਲੈ ਕੇ ਅੰਦਰੋਂ ਅੰਦਰੀ ਖਿੱਚੋਤਾਣ ਜਿਹੜੀ ਆ ਵੱਧ ਗਈ। ਕੌਣ ਪ੍ਰਧਾਨ ਬਣੂਗਾ, ਕੌਣ ਨਹੀਂ ਬਣੂਗਾ, ਰਾਜਾ ਵੜਿੰਗ ਕੀ ਕਹਿੰਦੇ ਐ, ਕਿਵੇਂ ਖਿੱਚੋਤਾਣ ਵਧੀ ਹੈ, ਕੌਣ ਅੱਗੇ ਕੌਣ ਪਿੱਛੇ ਚੱਲ ਰਿਹਾ, ਇਸ ਤੇ ਬਹੁਤ ਅਹਿਮ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਅੱਜ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਅਹਿਮ ਬੈਠਕ ਹੈ ਔਰ ਉਹ ਚੱਲੀ ਹੋਈ ਹੈ। ਹੋ ਸਕਦਾ ਕਿ ਜਦੋਂ ਤੱਕ ਸਾਡਾ ਪ੍ਰੋਗਰਾਮ ਇਹ ਪਬਲਿਸ਼ ਹੋਵੇ ਉਦੋਂ ਤੱਕ ਉਹ ਬੈਠਕ ਖਤਮ ਵੀ ਹੋ ਸਕਦੀ ਹੈ। ਔਰ ਇਹਦੇ ਵਿੱਚ ਧਾਮੀ ਸਾਹਿਬ ਦੇ ਅਸਤੀਫੇ ਸੰਬੰਧੀ ਕੁਝ ਹੋਰ ਵੀ ਅਹਿਮ ਜਿਹੜੇ ਆ ਉਹ ਫੈਸਲੇ ਲਏ ਜਾ ਸਕਦੇ ਆ। ਕੀ ਕੁਝ ਹੋਊਗਾ ਇਸ ਮੀਟਿੰਗ ਦੇ ਵਿੱਚ, ਇਸ ਤੇ ਵੀ ਅਹਿਮ ਗੱਲ ਕਰਾਂਗੇ। ਔਰ ਉਧਰ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੀਆਂ ਤਨਖਾਹਾਂ ਇਸ ਵਾਰ ਲੇਟ ਹੋਣ ਦਾ ਖਦਸ਼ਾ, ਖਤਰਾ ਮੰਡਰਾ ਰਿਹਾ, ਕਿਉਂ, ਇਸ ਤੇ ਵੀ ਅਹਿਮ ਅਸੀਂ ਗੱਲਬਾਤ ਕਰਨੀ ਹੈ। ਖਬਰਾਂ ਕੁਝ ਹੋਰ ਵੀ ਨੇ ਜਿਨ੍ਹਾਂ ਤੇ ਗੱਲ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਹੈ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖ ਸਾਹਿਬ, ਸ਼ੁਰੂਆਤ ਦੇ ਵਿੱਚ ਮੈਂ ਇਹੀ ਖਬਰ ਕਰਦਾ ਕਿ ਪ੍ਰਧਾਨਗੀ ਦੀ ਦੌੜ ਨੂੰ ਲੈ ਕੇ ਕਾਫੀ ਜ਼ਿਆਦਾ ਖਿੱਚੋਤਾਣ ਕਾਂਗਰਸ ਦੇ ਅੰਦਰ ਦਿਨੋਂ ਦਿਨ ਵੱਧ ਰਹੀ ਹੈ ਔਰ ਚਿਹਰੇ ਜਿਹੜੇ ਆ ਉਹ ਕਾਫੀ ਜ਼ਿਆਦਾ ਪ੍ਰਧਾਨਗੀ ਦੀ ਦੌੜ ਦੇ ਵਿੱਚ ਆ ਰਹੇ ਆ। ਔਰ ਜੇ ਮੈਂ ਗੱਲ ਕਰਾਂ ਤਾਂ ਮੇਨ ਜਿਹੜੇ ਚਿਹਰੇ ਦੱਸੇ ਜਾ ਰਹੇ ਆ ਪ੍ਰਧਾਨਗੀ ਦੀ ਦੌੜ ਦੇ ਵਿੱਚ, ਤਾਂ ਉਹ ਚਰਨਜੀਤ ਸਿੰਘ ਚੰਨੀ ਨੇ, ਸੁਖਜਿੰਦਰ ਸਿੰਘ ਰੰਧਾਵਾ ਨੇ, ਪ੍ਰਗਟ ਸਿੰਘ ਨੇ, ਰਾਣਾ ਗੁਰਜੀਤ ਨੇ, ਵਿਜੇਇੰਦਰ ਸਿੰਗਲਾ, ਭਾਰਤ ਭੂਸ਼ਣ ਆਸ਼ੂ, ਪ੍ਰਤਾਪ ਸਿੰਘ ਬਾਜਵਾ, ਇਹ ਛੇ ਸੱਤ ਜਿਹੜੇ ਫੇਸ ਹੈਗੇ ਆ ਇਹ ਪ੍ਰਧਾਨਗੀ ਦੀ ਦੌੜ ਦੇ ਵਿੱਚ ਹੈਗੇ ਨੇ। ਔਰ ਕਹਿੰਦੇ ਆ ਕਿ ਜੇ ਹਿੰਦੂ ਪ੍ਰਧਾਨ ਲਾਇਆ ਗਿਆ ਤਾਂ ਭਾਰਤ ਭੂਸ਼ਣ ਆਸ਼ੂ ਤੇ ਜਾਂ ਫਿਰ ਵਿਜੇਇੰਦਰ ਸਿੰਗਲਾ ਚੋਂ ਇੱਕ ਲਾਇਆ ਜਾ ਸਕਦਾ ਹੈ। ਇਹ ਆ ਵੀ ਚਲੋ ਭਾਰਤ ਭੂਸ਼ਣ ਆਸ਼ੂ ਥੋੜੇ ਦਲੇਰ ਹੈ ਔਰ ਉਹਨਾਂ ਦੇ ਜਿਹੜੇ ਕੇਸ ਸੀਗੇ ਉਹ ਵੀ ਛੱਡੇ ਜਾ ਚੁੱਕੇ ਆ। ਔਰ ਇੱਕ ਇਹ ਵੀ ਗੱਲ ਜਿਹੜੀ ਹੈਗੀ ਆ ਕਿ ਭਾਰਤ ਭੂਸ਼ਣ ਆਸ਼ੂ ਨੇ ਜੇਲ੍ਹਾਂ ਕੱਟ ਲਈਆਂ ਪਰ ਕਾਂਗਰਸ ਨਹੀਂ ਛੱਡੀ, ਔਰ ਇਹ ਗੱਲ ਮੰਨੀ ਜਾਂਦੀ ਹੈ। ਔਰ ਦੂਜੇ ਪਾਸੇ ਸਿੰਗਲਾ ਸਾਹਿਬ ਦੇ ਬਾਰੇ ਕਾਫੀ ਚਰਚਾਵਾਂ ਨੇ ਕਿ ਉਹ ਬੀਜੇਪੀ ਦੇ ਵਿੱਚ ਚੱਲੇ ਸੀ ਜਾਂ ਹੋਰ ਇਹੋ ਜਿਹੀਆਂ ਚਰਚਾਵਾਂ ਸੀ। ਉਧਰ ਪ੍ਰਤਾਪ ਸਿੰਘ ਬਾਜਵਾ ਤੇ ਸੁਖਜਿੰਦਰ ਸਿੰਘ ਰੰਧਾਵਾ ਔਰ ਪ੍ਰਗਟ ਸਿੰਘ ਜਿਹੜੇ ਆ ਉਹ ਜਨਰਲ ਕੈਟਾਗਰੀ ਦੇ ਵਿੱਚੋਂ ਆ ਕੇ ਅਹ ਪ੍ਰਧਾਨਗੀ ਦੀ ਦੌੜ ਦੇ ਵਿੱਚ ਹੈਗੇ ਆ। ਔਰ ਜੇ ਗੱਲ ਕਰੀਏ ਤੇ ਜਿਹੜੇ ਪਹਿਲਾਂ ਮੈਂ ਗੱਲ ਕਰਕੇ ਹਟਿਆ ਉਹ ਹਿੰਦੂ ਫੇਸ ਦੇ ਤੌਰ ਤੇ ਵਿਜੇਂਦਰ ਸਿੰਗਲਾ ਔਰ ਭਾਰਤ ਭੂਸ਼ਣ ਆਸ਼ੂ ਸੀਗੇ। ਚਰਨਜੀਤ ਚੰਨੀ ਜਿਹੜੇ ਆ ਉਹ ਇਕੱਲੇ ਹੀ ਐਸਸੀ ਫੇਸ ਦੇ ਵਿੱਚ ਦੌੜ ਦੇ ਵਿੱਚ, ਉਹਨਾਂ ਦੇ ਮੁਕਾਬਲੇ ਕੋਈ ਐਸਸੀ ਪੰਜਾਬ ਦੇ ਵਿੱਚ ਕੋਈ ਲੀਡਰ ਕਾਂਗਰਸ ਦੇ ਵਿੱਚ ਕੋਈ ਵੱਡਾ ਹੈ ਨਹੀਂ ਉਸ ਤਰੀਕੇ ਦੇ ਨਾਲ। ਔਰ ਰਾਣਾ ਗੁਰਜੀਤ ਵੀ ਉਸੇ ਹੀ ਕੈਟਾਗਰੀ ਦੇ ਵਿੱਚ ਆਉਂਦੇ ਆ, ਜਨਰਲ ਕੈਟਾਗਰੀ ਦੇ ਵਿੱਚ। ਤਾਂ ਇਹ ਛੇ ਸੱਤ ਨਾਮ ਜਿਹੜੇ ਆ ਚੱਲ ਰਹੇ ਆ ਔਰ ਅੰਦਰੋਂ ਅੰਦਰ ਹੀ ਕਾਫੀ ਖਿੱਚੋਤਾਣ ਵੀ ਵਧੀ ਹੋਈ ਹੈ। ਕਿਵੇਂ ਦੇਖਦੇ ਹੋ? ਕੱਲ ਰਾਜਾ ਵੜਿੰਗ ਵੀ ਕਾਫੀ ਕਹਿ ਰਹੇ ਸੀ ਕਿ ਭਾਈ ਟੀਵੀ ਤੇ ਆ ਕੇ ਨਾ ਬੋਲੋ ਪ੍ਰਧਾਨਗੀ ਲੈਣੀ ਹੈ ਜਾਂ ਨਹੀਂ ਲੈਣੀ, ਜਿਹਨੇ ਲੈਣੀ ਆ ਲੈ ਲਵੇ, ਮੈਨੂੰ ਕੋਈ ਗੁੱਸਾ ਨਹੀਂਗਾ, ਜਾ ਕੇ ਦਿੱਲੀ ਗੱਲ ਕਰ ਲਓ। ਤਾਂ ਬਹੁਤ ਜ਼ਿਆਦਾ ਖਿੱਚੋਤਾਣ ਅੰਦਰ ਖਾਤੇ ਵੱਧ ਗਈ ਆ। ਹਲੇ ਤਾਂ ਵੋਟਾਂ 'ਚ ਦੋ ਸਾਲ ਪਏ ਆ ਤੇ ਹਲੇ ਪ੍ਰਧਾਨਗੀ ਦੀ ਦੌੜ ਦੀ ਖਿੱਚੋਤਾਣ ਹੈ, ਉਦੋਂ ਬਾਅਦ ਚੋਂ ਮੁੱਖ ਮੰਤਰੀ ਦੀ ਦੌੜ ਦੀ ਵੀ ਖਿੱਚੋਤਾਣ ਆਉਣੀ ਹੈ। ਇਹ ਕਾਂਗਰਸ ਕਿਸੇ ਤਰੀਕੇ ਮੋਰਚਾ ਫਤਿਹ ਕਰ ਪਾਊ ਜਾਂ ਨਹੀਂ?
ਸੁਖਵਿੰਦਰ ਜੀ, ਕਾਂਗਰਸ ਪਾਰਟੀ ਦੀ ਹਮੇਸ਼ਾ ਤਰਾਸਦੀ ਇਹ ਗੱਲ ਦੀ ਰਹੀ ਹੈ ਕਿ ਇਹਦੇ ਵਿੱਚ ਜਿਹੜੀ ਆਪਸੀ ਧੜੇਬਾਜ਼ੀ ਜਾਂ ਖਿੱਚੋਤਾਣ ਖਿੱਚੋਤਾਣੀ ਇਸ ਨੂੰ ਲੈ ਕੇ ਬੈਠ ਚੱਲੀ ਰਹੀ ਹੈ, ਚਾਹੇ ਮੁੱਖ ਮੰਤਰੀ ਦੀ ਗੱਲ ਹੋਵੇ ਤੇ ਚਾਹੇ ਪ੍ਰਧਾਨ ਦੀ ਗੱਲ ਹੋਵੇ। ਹੁਣ ਜਿਸ ਤਰੀਕੇ ਨਾਲ ਪੰਜਾਬ ਕਾਂਗਰਸ ਦੇ ਪ੍ਰਧਾਨ ਦੀ ਗੱਲ ਚੱਲ ਰਹੀ ਆ ਔਰ ਕਈ ਨਾਵਾਂ ਦੀ ਚਰਚਾ ਜਿਹੜੇ ਇਸ ਸੰਬੰਧ ਵਿੱਚ ਤੁਸੀਂ ਕੀਤੀ ਹੈ, ਹੁਣ congress high command ਨੇ ਇਹ ਗੱਲ ਸੋਚਣੀ ਹੈ ਕਿ ਹਾਂ ਵੀ ਉਹਨਾਂ ਨੇ ਪ੍ਰਧਾਨਗੀ ਦਾ ਤਾਜ ਹਿੰਦੂ ਚਿਹਰੇ ਨੂੰ ਲੈ ਕੇ ਅੱਗੇ ਦੇਣਾ ਜਾਂ ਦਲਿਤ ਚਿਹਰੇ ਨੂੰ ਅੱਗੇ ਲੈ ਕੇ ਦੇਣਾ ਜਾਂ ਜਨਰਲ ਕੈਟਾਗਰੀ ਨੂੰ ਲੈ ਕੇ ਦੇਣਾ, ਇਹ ਤਾਂ ਹਾਈਕਮਾਨ ਦੇ ਉੱਤੇ ਜਿਹੜਾ ਫੈਸਲਾ ਉਹ ਨਿਰਭਰ ਕਰਦਾ। ਬਾਈ ਦਾ ਵੀ ਜਿਹੜੇ ਚਿਹਰਿਆਂ ਦੀ ਤੁਸੀਂ ਗੱਲ ਕੀਤੀ ਹੈ ਸੁਖਵਿੰਦਰ ਜੀ, ਉਹਨਾਂ ਚਿਹਰਿਆਂ ਦੇ ਵਿੱਚ ਕਈ ਚਿਹਰੇ ਅਜਿਹੇ ਨੇ ਜਿਹੜੇ ਪਹਿਲਾਂ ਵੀ ਕਾਂਗਰਸ ਪ੍ਰਧਾਨ ਦੇ ਜਿਹੜਾ ਅਹੁਦੇ ਦਾ ਨਿੱਘ ਮਾਣ ਚੁੱਕੇ ਆ, ਜਿਹਨਾਂ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਦਾ ਨਾਂ ਜਿਹੜਾ ਉਹ ਸਾਹਮਣੇ ਆਉਂਦਾ ਹੈਗਾ। ਹੁਣ ਬੀਤੇ ਦਿਨ ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਵੜਿੰਗ ਨੇ ਜਿਹੜੇ ਨਵੇਂ ਭੂਪੇਸ਼ ਬਘੇਲ ਪੰਜਾਬ ਕਾਂਗਰਸ ਦੇ ਇੰਚਾਰਜ ਨੇ, ਉਹਨਾਂ ਨੂੰ ਜਾ ਕੇ ਉਹਨਾਂ ਨਾਲ ਇਕੱਠੇ ਮੁਲਾਕਾਤ ਕੀਤੀ ਆ ਔਰ ਇਕੱਠੇ ਮੁਲਾਕਾਤ ਕਰਨ ਦਾ ਪ੍ਰਭਾਵ ਇਹ ਦੇਣ ਦੀ ਕੋਸ਼ਿਸ਼ ਕੀਤੀ ਗਈ ਕਿ ਹਾਂ ਵੀ ਪਾਰਟੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਧੜੇਬਾਜ਼ੀ ਨਹੀਂ ਆ, ਅਸੀਂ ਦੋਵੇਂ ਜਿਹੜੇ ਇਕੱਠੇ ਹੈਗੇ ਜਾਂ ਬਾਕੀ ਲੀਡਰ ਜਿਹੜੇ ਇਕੱਠੇ ਨੇ। ਪਰ ਅੰਦਰੋਂ ਅੰਦਰੀ ਜਿਸ ਤਰੀਕੇ ਦੀਆਂ ਮੀਟਿੰਗਾਂ ਚੱਲਦੀਆਂ ਪਈਆਂ ਨੇ ਤੇ ਮੀਟਿੰਗਾਂ ਦੇ ਵਿੱਚ ਕਈ ਚਿਹਰੇ ਨਾਰਾਜ਼ ਰਹਿ ਰਹੇ ਆ, ਉਹਦੇ ਤੋਂ ਬਿਲਕੁਲ ਠੀਕ ਲੱਗਦਾ ਕਿ ਪ੍ਰਧਾਨਗੀ ਦੀ ਦੌੜ ਨੂੰ ਲੈ ਕੇ ਪੰਜਾਬ ਕਾਂਗਰਸ ਦੇ ਵਿੱਚ ਇਸ ਵੇਲੇ ਸਾਰਾ ਕੁਝ ਸਭ ਕੁਝ ਠੀਕ ਜਿਹੜਾ ਉਹ ਨਹੀਂ ਹੈਗਾ। ਹਰ ਵਿਅਕਤੀ ਆਪੋ ਆਪਣੇ ਪੱਧਰ ਤੇ ਆਪੋ ਆਪਣੀ ਕਾਬਲੀਅਤ ਦੇ ਜਾਂ ਆਪੋ ਆਪਣੀ ਕਾਬਲੀਅਤ ਦੇ ਪੱਧਰ ਤੇ ਉਹ ਯਤਨ ਕਰ ਰਿਹਾ ਕਿ ਪ੍ਰਧਾਨਗੀ ਦਾ ਤਾਜ ਜਿਹੜਾ ਉਸ ਨੂੰ ਮਿਲੇ।
ਜ਼ਮੀਨੀ ਤੌਰ ਤੇ ਜੇ ਆਪਾਂ ਗੱਲ ਕਰੀਏ ਅਣਖੀ ਸਾਹਿਬ, ਜ਼ਮੀਨੀ ਤੌਰ ਤੇ ਜੇ ਅਸਲੀਅਤ ਦੀ ਆਪਾਂ ਗੱਲ ਕਰੀਏ ਤਾਂ ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕਾਂ ਦੇ ਅੰਦਰ ਕਾਂਗਰਸ ਦੀ ਸਪੇਸ ਖਾਲੀ ਹੈ। ਔਰ ਜੇ ਗੱਲ ਕਰੀਏ ਪੰਜਾਬ ਦੇ ਲੋਕ ਜ਼ਮੀਨੀ ਪੱਧਰ ਤੇ ਜਾ ਕੇ ਜਦੋਂ ਆਪਾਂ ਗੱਲ ਕਰਦੇ ਹਾਂ ਨਾ ਲੋਕਾਂ ਦੇ ਨਾਲ ਕੁੰਡਾਂ ਤੇ ਜਾਂ ਹੋਰ ਪਾਸੇ ਜਦੋਂ ਆਪਾਂ ਗੱਲ ਕਰਦੇ, ਇੱਕ ਪਰਸੈਪਸ਼ਨ ਦੀ ਹੁੰਦੀ ਹੈ। ਸਿਆਸਤ ਜਿਹੜੀ ਹੈ ਉਹ ਪਰਸੈਪਸ਼ਨ ਦੀ ਹੋਈ ਹੁੰਦੀ ਹੈ। ਔਰ ਜਦੋਂ ਲੋਕਾਂ ਦੇ ਨਾਲ ਆਮ ਤੌਰ ਤੇ ਜਾ ਕੇ ਗੱਲ ਕਰਦੇ ਹਾਂ ਤਾਂ ਉਹ ਕਹਿੰਦੇ ਆ ਕਿ ਯਾਰ ਬੀਜੇਪੀ ਦਾ ਪੰਜਾਬ ਦੇ ਵਿੱਚ ਬਾਹਲਾ ਕੁਝ ਬਣਨਾ ਨਹੀਂ ਹੈ, ਤੇ ਉਧਰ ਦੂਜੇ ਗੱਲ ਕਰੀਏ ਤਾਂ Aam Aadmi Party ਦਿੱਲੀ ਦੇ ਵਿੱਚ ਹਾਰਨ ਤੋਂ ਬਾਅਦ ਖਤਮ ਹੋਈ ਜਾ ਰਹੀ ਹੈ, ਤਾਂ ਅਕਾਲੀ ਦਲ ਦਾ ਵੀ ਹਲੇ ਕੁਝ ਹੈ ਨਹੀਂ, ਤਾਂ ਬਚੀ ਕਾਂਗਰਸ, ਤਾਂ ਕਾਂਗਰਸ ਸੌ ਪਰਸੈਂਟ ਜਿਹੜੀ ਆ ਉਹ ਆ ਸਕਦੀ ਹੈ। ਨਾਲ ਜਦੋਂ ਇਹ ਗੱਲ ਕਹਿ ਦਿੰਦੇ ਆ ਤਾਂ ਪਿੱਛੇ ਕਹਿ ਦਿੰਦੇ ਆ ਪਰ, ਕਿਉਂ ਪਰ ਕਿਉਂ ਕਹਿੰਦੇ ਆ? ਜੇ ਉਹ ਕਹਿੰਦੇ ਆ ਵੀ ਕਾਂਗਰਸ ਆ ਸਕਦੀ ਆ ਪਰ ਪਰ ਇਸ ਕਰਕੇ ਕਹਿੰਦੇ ਆ ਕਿ ਇਹਨਾਂ ਦੇ ਜਿਹੜੇ ਲੀਡਰ ਆ ਨਾ ਉਹ ਆਪਸ ਦੇ ਵਿੱਚ ਜਦੋਂ ਲੜ ਲੁੜ ਪੈਂਦੇ ਆ ਤੇ ਉਹ ਹਾਲਾਤ ਇਹੋ ਜਿਹੇ ਬਣਾ ਦਿੰਦੇ ਆ ਜਿਨ੍ਹਾਂ ਦੇ ਕਰਕੇ ਵਰਕਰ ਨੂੰ ਵੀ ਜਿਹੜਾ ਉਹਦਾ ਖਮਿਆਜਾ ਭੁਗਤਣਾ ਪੈਂਦਾ। ਚਾਹੀਦਾ ਤਾਂ ਇਹ ਹੈ ਕਿ ਸਰਵੇ ਦੇ ਨਾਂ ਤੇ ਹਾਈਕਮਾਨ ਨੂੰ ਜਾਂ ਉੱਪਰਲਿਆਂ ਨੂੰ ਜਾਂ ਜਿਨ੍ਹਾਂ ਨੂੰ ਵੀ ਫੈਸਲੇ ਜਿਨ੍ਹਾਂ ਨੇ ਲੈਣੇ ਆ ਉਹਨਾਂ ਨੂੰ ਸਰਵੇ ਦੇ ਨਾਂ ਤੇ ਜਾਂ ਜ਼ਮੀਨੀ ਹਕੀਕਤ ਦੇ ਨਾਂ ਤੇ ਬੇਵਕੂਫ ਨਾ ਬਣਾਇਆ ਜਾਵੇ। ਉਹਨਾਂ ਨੂੰ ਸਹੀ ਢੰਗ ਦੀ ਰਿਪੋਰਟ, ਸਹੀ ਅਸਲੀਅਤ ਵਾਲੀ ਰਿਪੋਰਟ ਜਿਹੜੀ ਆ ਉਹ ਤਿਆਰ ਕਰਕੇ ਕਿਹੜਾ ਬੰਦਾ ਅੱਗੇ ਲਾਇਆ ਜਾਣਾ ਚਾਹੀਦਾ, ਕਿਹੜਾ ਨਹੀਂ ਲਾਇਆ ਜਾਣਾ ਚਾਹੀਦਾ, ਉਹ ਰਿਪੋਰਟ ਤਿਆਰ ਕਰਕੇ ਦੇਣੀ ਚਾਹੀਦੀ ਆ। ਔਰ ਇਹਦੇ ਨਾਲ ਕਾਂਗਰਸ ਦਾ ਵੀ ਭਲਾ, ਉਹਦੇ ਵਰਕਰ ਦਾ ਵੀ ਭਲਾ ਹੈਗਾ।
ਸੁਖਵਿੰਦਰ ਜੀ, ਤੁਸੀਂ ਗੱਲ ਜਿਹੜੀ ਪਰ ਜਿਹੜਾ ਸ਼ਬਦ ਵਰਤਿਆ, ਪਰ ਦੇ ਵਰਤਣ ਦੇ ਨਾਲ ਦੋ ਲੋਕ ਹੋਰ ਵੀ ਗੱਲਾਂ ਕਰਦੇ ਆ। ਲੋਕੀ ਗੱਲਾਂ ਇਹ ਕਰਦੇ ਕਿ ਚੋਣਾਂ 'ਚ ਹੋਈਆਂ ਨਹੀਂ ਹੁੰਦੀਆਂ ਤੇ ਸਾਰੇ ਬੰਦੇ ਪ੍ਰਧਾਨ ਮੁੱਖ ਮੰਤਰੀ ਦਾ ਬਣਨ ਦਾ ਸੁਪਨਾ ਵੀ ਜਿਹੜਾ ਨਾਲ ਵੇਖ ਲੈਂਦੇ, ਤੇ ਜਿਹਦੇ ਕਰਕੇ ਵਰਕਰ 'ਚ ਵੀ ਬੇਚੈਨੀ ਹੁੰਦੀ ਆ ਕਿ ਉਹ ਕਿਹੜੇ ਪਾਸੇ ਜਾਵੇ ਤੇ ਕਿਹੜੇ ਪਾਸੇ ਨਾ ਜਾਵੇ।
ਬਾਕੀ ਦੀ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਸੁਖਵਿੰਦਰ ਜੀ ਜਿਹੜੀ ਉਹ ਹਾਈਕਮਾਨ ਦੀ ਨਿਰਭਰ ਕਰਦੀ ਹੈ। ਹਾਈਕਮਾਨ ਉਹੋ ਜਿਹੀ ਹਾਈਕਮਾਨ ਹੈ ਨਹੀਂ ਜਿਹੋ ਜਿਹੀ ਹਾਈਕਮਾਨ ਭਾਜਪਾ ਦੀ ਹੈ। ਹੁਣ ਤੁਸੀਂ ਦੇਖ ਲਓ ਕਿ ਦਿੱਲੀ 'ਚ ਕਿੰਨੇ ਮੁੱਖ ਮੰਤਰੀ ਦੇ ਨਾਵਾਂ ਦੀ ਗੱਲ ਚੱਲ ਰਹੀ ਸੀ, ਅਗਲੇ ਨੇ ਰੇਖਾ ਗੁਪਤਾ ਨੂੰ ਲਿਆ ਕੇ ਜਿਹੜਾ ਮੁੱਖ ਮੰਤਰੀ ਦਿੱਲੀ ਦਾ ਬਣਾਤਾ ਤੇ ਕਿਸੇ ਵਰਕਰ ਜਾਂ ਕਿਸੇ ਵਿਅਕਤੀ ਦੀ ਇੰਨੀ ਹਿੰਮਤ ਨਹੀਂ ਪਈ ਕਿ ਹਾਈਕਮਾਨ ਦੇ ਫੈਸਲੇ ਨੂੰ ਕੋਈ ਚੈਲੰਜ ਕਰ ਸਕੇ। ਪਰ ਕਾਂਗਰਸ ਦੇ ਵਿੱਚ ਇਹਦੇ ਤੇ ਉਲਟ ਹੈਗਾ, ਜਦੋਂ ਕੋਈ ਇਹੋ ਜਿਹੀ ਪ੍ਰਧਾਨ ਦੀ ਜਾਂ ਮੁੱਖ ਮੰਤਰੀ, ਮਾਫ ਕਰਨਾ, ਮੁੱਖ ਮੰਤਰੀ ਜਾਂ ਪ੍ਰਧਾਨ ਚੁਣਨ ਦੀ ਗੱਲ ਹੁੰਦੀ ਆ ਤਾਂ ਕਿਤੇ ਨਾ ਕਿਤੇ ਵਿਰੋਧੀ ਸੁਰਾਂ ਜਿਹੜੀਆਂ ਉੱਠਣੀਆਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ ਤੇ ਜਿਹੜੇ ਇੰਚਾਰਜ ਲਾਏ ਜਾਂਦੇ ਨੇ ਉਹ ਵੀ ਉਸ ਵਿਰੋਧ ਨੂੰ ਖਤਮ ਕਰਨ ਦੇ ਵਿੱਚ ਅਸਮਰੱਥ ਦਿਖਾਈ ਦਿੰਦੇ ਨੇ। ਬੇਸ਼ੱਕ ਉਹ ਹਰੀਸ਼ ਰਾਵਤ ਹੋਵੇ, ਹਰੀਸ਼ ਚੌਧਰੀ ਹੋਵੇ, ਦਵਿੰਦਰ ਕੁਮਾਰ ਹੋਣ, ਜੋ ਵੀ ਹੋਣ, ਉਹ ਇਹ ਸਾਰਾ ਕੁਝ ਸਾਹਮਣੇ ਆਉਂਦਾ। ਤਾਂ ਸਿੱਧੂ ਜੀ ਬਿਲਕੁਲ ਇਹ ਤਾਂ ਗੱਲ ਸੱਚ ਸਹੀ ਸੋਲਾਂ ਆਨੇ ਸੱਚ ਆ ਕਿ ਇਸ ਵੇਲੇ ਪੰਜਾਬ ਦੀ ਸਿਆਸਤ ਜਿਹੜੀ ਇੱਕ ਕਿਸਮ ਦੇ ਨਾਲ ਖਾਲੀ ਆ ਔਰ ਕਾਂਗਰਸ ਉਸ ਸਪੇਸ ਨੂੰ ਭਰ ਸਕਦੀ ਆ। Aam Aadmi Party ਦਾ ਜੋ ਦਿੱਲੀ ਵਿੱਚ ਹਾਲ ਹੋਇਆ ਤੇ ਦਿੱਲੀ ਦੇ ਵਿੱਚ ਹਾਲ ਹੋਣ ਤੋਂ ਉਪਰੰਤ ਪੰਜਾਬ ਦੇ ਵਿੱਚ Aam Aadmi Party ਦੀ ਦਿਨ ਬ ਦਿਨ ਜਿਹੜੀ ਸਥਿਤੀ ਆ ਉਹ ਪਤਲੀ ਪੈਂਦੀ ਜਾ ਰਹੀ ਆ। ਅਕਾਲੀ ਦਲ ਆਪਣੀ ਹੋਂਦ ਦੀ ਲੜਾਈ ਲੜਦਾ ਪਿਆ, ਭਾਜਪਾ ਦਾ ਜੇ ਆਧਾਰ ਜਿਹੜਾ ਉਹੋ ਜਿਹਾ ਹੈ ਨਹੀਂ, ਤਾਂ ਲੋਕ ਸਾਰੇ ਕਾਂਗਰਸ ਨੂੰ ਇੱਕ ਬਦਲ ਦੇ ਰੂਪ 'ਚ ਵੇਖ ਰਹੇ ਆ ਜਿਹੜਾ ਸਤਾਈ ਦੇ ਰੂਪ ਦੇ ਵਿੱਚ ਹੋ ਸਕਦਾ। ਪਰ ਗੱਲ ਫਿਰ ਉੱਥੇ ਪਰਾਂ ਦੀ ਆ ਗਈ, ਪਰ ਜਿਸ ਤਰੀਕੇ ਨਾਲ ਪ੍ਰਧਾਨਗੀ ਨੂੰ ਲੈ ਕੇ ਜਿਹੜੇ ਸਿਖਰ ਦੇ ਇਹ ਪੰਜ ਸੱਤ ਨੇਤਾਂ ਦੇ ਨਾਮ ਤੁਸੀਂ ਗਿਣਾਏ ਨੇ ਤੇ ਇਹ ਇੱਕ ਦੂਜੇ ਨੂੰ ਠਿੱਬੀ ਲਾਉਣ ਦੇ ਮੂਡ 'ਚ ਹੁਣੇ ਜਿਹੜੇ ਦਿਖਾਈ ਦੇ ਰਹੇ ਆ, ਜਦੋਂ ਕਿ ਚਰਨਜੀਤ ਸਿੰਘ ਚੰਨੀ ਬਿਲਕੁਲ ਚੁੱਪ ਨੇ। ਹੁਣ ਇਹਦੇ ਵਿੱਚ ਇੱਕ ਨਾਂ ਪ੍ਰਗਟ ਸਿੰਘ ਹੋਣਾਂ ਦਾ ਵੀ ਸਾਹਮਣੇ ਆ ਰਿਹਾ। ਪ੍ਰਗਟ ਸਿੰਘ ਹੋਣਾਂ ਨੂੰ ਸੁਹਿਰਦ ਲੀਡਰ ਦੇ ਰੂਪ ਦੇ ਵੇਖ ਵੇਖਿਆ ਜਾਂਦਾ ਕਿ ਜਿਹੜੇ ਹਾਂ ਭਈ ਹਾਈਕਮਾਨ ਨੂੰ ਵੀ ਸਮੇਂ ਸਿਰ ਉਹ ਅੱਖਾਂ 'ਚ ਅੱਖਾਂ ਪਾ ਕੇ ਸਲਾਹ ਦੇਣ ਵਾਲੇ ਉਹ ਨੇਤਾ ਹੈਗੇ ਆ। ਸੋ ਸਿੱਧੂ ਜੀ ਇਹ ਤਾਂ ਹੁਣ ਹਾਈਕਮਾਨ ਨੇ ਵੇਖਣਾ ਕਿ ਪੰਜਾਬ ਕਾਂਗਰਸ ਦਾ ਜਿਹੜਾ ਪ੍ਰਧਾਨ ਆ ਉਹ ਕਿਸ ਨੂੰ ਲਾਉਣਾ ਜਿਹੜਾ ਸਤਾਈ ਦੀ ਬੀੜੀ ਜਿਹੜੀ ਆ ਕਾਂਗਰਸ ਦੀ ਪਾਰ ਕਰ ਸਕੇ। ਪਰ ਉਹਦੇ ਨਾਲ ਹੀ ਨਾਲ ਸਿੱਧੂ ਜੀ ਇਹ ਵੀ ਗੱਲ ਨਿਰਭਰ ਹੋਊਗੀ ਕਿ ਜਿਹੜਾ ਪ੍ਰਧਾਨ ਲਾਇਆ ਜਾਂਦਾ ਕਿ ਬਾਕੀ ਨੇਤਾ ਜਿਹੜੇ ਕਾਂਗਰਸ ਦੇ ਸੀਨੀਅਰ ਨੇਤਾ ਨੇ ਉਹ ਕੀ ਉਸ ਦੀ ਪ੍ਰਧਾਨਗੀ ਨੂੰ ਮੰਨਣਗੇ। ਬੇਸ਼ੱਕ ਸੁਖਜਿੰਦਰ ਸਿੰਘ ਰੰਧਾਵਾ ਜਾਂ ਬਾਕੀ ਲੀਡਰ ਇਹ ਗੱਲ ਤਾਂ ਕਹਿ ਦਿੰਦੇ ਆ ਕਿ ਹਾਂ ਵੀ ਕਾਂਗਰਸ ਦੇ ਹਾਈਕਮਾਨ ਦੇ ਹਰ ਫੈਸਲੇ ਨੂੰ ਅਸੀਂ ਸਵੀਕਾਰ ਕਰਦੇ ਹਾਂ, ਪਰ ਅੰਦਰੋਂ ਅੰਦਰੀ ਕਈ ਵਾਰੀ ਬਹੁਤ ਕੁਝ ਇੱਦਾਂ ਦਾ ਹੁੰਦਾ ਜਿਹੜਾ ਚੋਣਾਂ ਦੇ ਵਿੱਚ ਜਾ ਕੇ ਸਾਹਮਣੇ ਆਉਂਦਾ ਹੈਗਾ। ਸੋ ਇਹ congress high command ਨੇ ਦੇਖਣਾ ਕਿ ਪਾਰਟੀ ਦਾ ਜਿਹੜਾ ਪ੍ਰਧਾਨਗੀ ਪਦ ਨੂੰ ਲੈ ਕੇ ਜਿਹੜਾ ਅੰਦਰੂਨੀ ਕਲੇਸ਼ ਛਿੜਿਆ ਆ ਇਹ ਕਿਸ ਤਰੀਕੇ ਨਾਲ ਖਤਮ ਕਰਨਾ। ਇੱਕ ਵਾਰ ਤਾਂ ਉਹਨਾਂ ਨੇ ਜਿਹੜੇ ਭੂਪੇਸ਼ ਬਘੇਲ ਨੂੰ ਜਿਹੜੇ ਸਾਬਕਾ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਪੰਜਾਬ ਕਾਂਗਰਸ ਦਾ ਇੰਚਾਰਜ ਲਾ ਕੇ ਇੱਕ ਇਸ ਤਰ੍ਹਾਂ ਸੰਦੇਸ਼ ਤਾਂ ਦਿੱਤਾ ਆ ਕਿ ਪੰਜਾਬ ਕਾਂਗਰਸ ਦੇ ਵਿੱਚ ਸੀਨੀਅਰ ਲੀਡਰਸ਼ਿਪ ਨੂੰ ਜਿਹੜਾ ਅੱਗੇ ਲਿਆਂਦਾ ਜਾਊਗਾ। ਬਾਕੀ ਹੁਣ ਇਹ ਦੇਖਣਾ ਆ ਕਿ ਬਾਕੀ ਪਾਰਟੀਆਂ ਦੇ ਵਾਂਗੂ congress high command ਕੀ ਹਿੰਦੂ ਚਿਹਰੇ ਨੂੰ ਅੱਗੇ ਲਿਆਉਂਦੀ ਆ ਜਾਂ ਦਲਿਤ ਚਿਹਰੇ ਤੇ ਪੱਤਾ ਖੇਡਦੀ ਆ ਤਾਂ ਜਾਂ ਫਿਰ ਆਪਣੀਆਂ ਰਵਾਇਤਾਂ ਦੇ ਅਨੁਸਾਰ ਜੱਟ ਸਿੱਖ ਨੂੰ ਪੰਜਾਬ ਕਾਂਗਰਸ ਦਾ ਪ੍ਰਧਾਨ ਬਣਾਉਂਦੀ ਆ। ਸਿੱਧੂ ਜੀ ਇਹ ਤਾਂ ਆਉਂਦਿਆਂ ਦਿਨਾਂ 'ਚ ਪਤਾ ਲੱਗੇਗਾ ਜੀ।
ਜਾਂ ਤਾਂ ਫਿਰ ਕਾਂਗਰਸ ਇਹਨਾਂ ਨੂੰ ਟਿਕਾ ਦੇਵੇ ਜਾਂ ਫਿਰ ਕਾਂਗਰਸ ਜਿਹੜੀ ਆ ਇਹਨਾਂ ਦਾ ਕੋਈ ਜਲਦ ਫੈਸਲਾ ਲੈ ਦੇਵੇ, ਨਹੀਂ ਤਾਂ ਇੱਦਾਂ ਕਰ ਕਰਕੇ ਮੈਨੂੰ ਲੱਗਦਾ ਹਾਲਾਤ ਜਿਹੜੇ ਆ ਹੋਰ ਵੀ ਖਰਾਬ ਹੋ ਜਾਣੇ ਆ। ਚਲੋ ਅਗਲੀ ਖਬਰ ਲੈ ਲੈਂਦੇ ਹਾਂ। ਅੰਤਰਿਮ ਕਮੇਟੀ ਦੀ ਬਹੁਤ ਅਹਿਮ ਮੀਟਿੰਗ ਚੱਲ ਰਹੀ ਹੈ ਅਣਖੀ ਸਾਹਿਬ, ਔਰ dhami ਦੇ ਅਸਤੀਫੇ ਤੇ ਕਹਿੰਦੇ ਇਹਦੇ ਵਿੱਚ ਵਿਚਾਰ ਵੀ ਹੋਣਾ, ਕਿਉਂਕਿ ਬਹੁਤ ਸਾਰੀਆਂ ਚਿੱਠੀਆਂ ਇਹੋ ਜਿਹੀਆਂ ਵੀ ਗਈਆਂ ਸੀ ਕਿ ਇਹੋ ਜਿਹੀਆਂ ਵੀ ਮੰਗਾਂ ਗਈਆਂ ਸੀਗੀਆਂ ਕਿ ਧਾਮੀ ਦੇ ਅਸਤੀਫੇ ਤੇ ਜੇ ਵਿਚਾਰ ਹੋਵੇ ਤਾਂ ਨਾ ਮਨਜ਼ੂਰ ਕੀਤਾ ਜਾਵੇ, ਮਨਜ਼ੂਰ ਨਾ ਜਿਹੜਾ ਕੀਤਾ ਜਾਵੇ। ਤਾਂ ਉਹਨਾਂ ਦੇ ਉੱਪਰ ਜਿਹੜਾ ਫੈਸਲਾ ਜਿਹੜਾ ਹੋਣਾ ਔਰ ਕਿਵੇਂ ਇਹ ਫੈਸਲਾ ਜਿਹੜਾ ਇਹ ਹੋਊਗਾ, ਹੋਰ ਕੀ ਕੁਝ ਇਹਦੇ ਇਸ ਅੰਤਰਿਮ ਕਮੇਟੀ ਦੇ ਵਿੱਚ ਅਹਿਮ ਫੈਸਲੇ ਹੋ ਸਕਦੇ?
ਸੁਖਵਿੰਦਰ ਜੀ, ਅੱਜ ਦੀ ਅੰਤਰਿਮ ਕਮੇਟੀ ਜਿਹੜੀ ਬੜੀ ਮਹੱਤਵਪੂਰਨ ਅਸੀਂ ਕਹਿ ਸਕਦੇ ਹਾਂ ਜਿਹੜੀ ਉਸ ਦੀ ਮੀਟਿੰਗ ਹੋਣੀ ਆ, ਕਿਉਂਕਿ ਉਸ ਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਦੇ ਸੰਬੰਧੀ ਫੈਸਲਾ ਜਿਹੜਾ ਕੀਤਾ ਜਾਣਾ। ਪੰਥਕ ਵੱਖ-ਵੱਖ ਜਿਹੜੇ ਪੰਥਕ ਹਲਕੇ ਨੇ ਵੱਖ-ਵੱਖ ਤਰੀਕੇ ਦੀਆਂ ਰਾਵਾਂ ਜਿਹੜੀਆਂ ਉਹ ਆ ਰਹੀਆਂ ਨੇ। ਉਹਨਾਂ ਦੇ ਵਿੱਚ ਤਾਂ ਕਈ ਇਹ ਕਹਿ ਰਹੇ ਨੇ ਕਿ ਹਾਂ ਵੀ ਅਸਤੀਫੇ ਨੂੰ ਨਾਮਨਜ਼ੂਰ ਕਰ ਦਿੱਤਾ ਜਾਣਾ ਚਾਹੀਦਾ, ਕਈ ਇਹ ਕਹਿ ਰਹੇ ਨੇ ਕਿ ਹਾਂ ਵੀ ਮਨਜ਼ੂਰ ਕਰ ਦਿੱਤਾ ਜਾਣਾ ਚਾਹੀਦਾ। ਬਹੁਤ ਕੁਝ ਇਸ ਤਰ੍ਹਾਂ ਦੀ ਗੱਲਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਸੋ ਜਿਸ ਤਰੀਕੇ ਨਾਲ ਬੀਤੇ ਦਿਨਾਂ ਦੇ ਵਿੱਚ ਐਡਵੋਕੇਟ ਧਾਮੀ ਨੂੰ ਮਨਾਉਣ ਦਾ ਯਤਨ ਵੀ ਕੀਤਾ ਗਿਆ, ਦੂਜੇ ਪਾਸੇ ਐਸਜੀਪੀਸੀ ਮੈਂਬਰਾਂ ਨਾਲ ਸੁਖਬੀਰ ਸਿੰਘ ਬਾਦਲ ਹੁਣਾਂ ਦੀ ਮੀਟਿੰਗ ਵੀ ਜਿਹੜੀ ਆ ਹੋਈ ਆ ਔਰ ਰੱਖੜਾ ਹੁਣਾਂ ਨੇ ਜਿਹਦੇ ਉੱਤੇ ਇਤਰਾਜ਼ ਵੀ ਕੀਤਾ। ਭਾਵ ਅੱਜ ਦੀ ਮੀਟਿੰਗ ਉਸ ਪੱਖ ਤੋਂ ਬੜੀ ਮਹੱਤਵਪੂਰਨ ਆ ਕਿ ਜਿਹੜਾ ਧਾਮੀ ਸਾਹਿਬ ਦਾ ਜਿਹੜਾ ਭਵਿੱਖ ਜਿਹੜਾ ਉਹ ਤੈਅ ਕਰੇਗੀ। ਜੇਕਰ ਅਸਤੀਫਾ ਜੇ ਇਸ ਤਾਂ ਮੀਟਿੰਗ ਦੇ ਵਿੱਚ ਮਨਜ਼ੂਰ ਸਿੱਧੂ ਜੀ ਕਰ ਲਿਆ ਜਾਂਦਾ ਤਾਂ ਫਿਰ ਸੱਤਾਂ ਦਿਨਾਂ ਦੇ ਅੰਦਰ ਅੰਦਰ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰਾਂ ਦਾ ਜਨਰਲ ਇਜਲਾਸ ਜਿਹੜਾ ਉਹ ਬੁਲਾਇਆ ਜਾਵੇਗਾ, ਜਿਹਦੇ ਵਿੱਚ ਨਵੇਂ ਪ੍ਰਧਾਨ ਦੀ ਜਿਹੜੀ ਚੋਣ ਆ ਉਹ ਹੋਣੀ ਹੈ। ਹੁਣ ਦੂਜੇ ਪਾਸੇ ਜੇਕਰ ਇਸ ਮੀਟਿੰਗ ਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਦੇ ਬਾਰੇ ਗੱਲ ਕਰੀਏ ਤਾਂ ਦੋ ਦਿਨ ਪਹਿਲਾਂ ਜਿਸ ਤਰੀਕੇ ਨਾਲ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਇੰਨੀ ਗੱਲ ਕਹੀ ਸੀ ਕਿ ਹਾਂ ਵੀ ਕਮੇਟੀ ਜਿਹੜੀ ਅੰਤਰਿਮ ਕਮੇਟੀ ਆ ਉਹ ਵੀ ਉਹਨਾਂ ਦੀ ਹੈ, ਇਹ ਕਿਤੇ ਮਹਿਜ਼ ਸਿਆਸੀ ਡਰਾਮਾ ਹੀ ਨਾ ਹੋਵੇ, ਉਹ ਵੀ ਉਹਨਾਂ ਦੀ ਗੱਲ ਆਈ ਸੀ। ਪਰ ਐਡਵੋਕੇਟ ਧਾਮੀ ਨੇ ਇੰਨੀ ਗੱਲ ਸਪਸ਼ਟ ਕਰ ਦਿੱਤੀ ਕਿ ਅਸਤੀਫਾ ਜਿਹੜਾ ਮੈਂ ਵਾਪਸ ਲੈਣ ਨੂੰ ਨਹੀਂ ਸੀ ਦਿੱਤਾ, ਮੈਂ ਆਪਣੇ ਫੈਸਲੇ ਤੇ ਕਾਇਮ ਹਾਂ, ਤੇ ਬਕਾਇਦਾ ਤੌਰ ਤੇ ਉਹਨਾਂ ਵੱਲੋਂ ਵਕਾਲਤ ਜਿਹੜੀ ਆ ਉਹ ਵੀ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ। ਹੁਣ ਸਿੱਧੂ ਜੀ, ਇਸ ਮੀਟਿੰਗ ਦੇ ਵਿੱਚ ਹੋਊਗਾ ਕੀ? ਹੁਣ ਜਿਸ ਤਰੀਕੇ ਨਾਲ ਇੱਕ ਤਾਂ ਐਡਵੋਕੇਟ ਧਾਮੀ ਦੇ ਸੰਬੰਧੀ ਜਿਹੜਾ ਫੈਸਲਾ ਉਹ ਕੀਤਾ ਜਾਣਾ, ਦੂਜੇ ਪਾਸੇ ਗਿਆਨੀ ਰਘਬੀਰ ਸਿੰਘ ਹੁਣੀ ਅੱਜ ਸਪਸ਼ਟ ਰੂਪ ਦੇ ਵਿੱਚ ਜਿਹੜੇ ਉਹ ਸਾਹਮਣੇ ਨਹੀਂ ਆਏ। ਤਾਂ ਜਿਸ ਤਰੀਕੇ ਨਾਲ ਇਹ ਵੀ ਪਤਾ ਲੱਗਾ ਸੀ ਕਿ ਇਸ ਅੰਤਰੰਗ ਕਮੇਟੀ ਦੇ ਵਿੱਚ giani raghbir ਸਿੰਘ ਹੁਣਾਂ ਨੇ ਇਹ ਗੱਲ ਕਹੀ ਸੀ ਕਿ ਮੀਟਿੰਗ ਦੇ ਵਿੱਚ ਉਹਨਾਂ ਦਾ ਜਿਹੜਾ ਅਹ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਸੰਬੰਧ ਜਿਹੜਾ ਫੈਸਲਾ ਉਹ ਵਾਪਸ ਲਿਆ, ਉਹਦੇ ਉੱਤੇ ਵੀ ਵਿਚਾਰ ਚਰਚਾ ਜਿਹੜੀ ਹੋ ਸਕਦੀ ਹੈ। ਪਰ ਸਭ ਤੋਂ ਜਿਹੜੀ ਮਹੱਤਵਪੂਰਨ ਗੱਲ ਆ ਸਿੱਧੂ ਜੀ, ਉਹ ਇਹ ਆ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਸੰਬੰਧ ਵਿੱਚ ਜਿਹੜੀ ਅੰਤਰੰਗ ਕਮੇਟੀ ਆ ਉਹ ਕੀ ਫੈਸਲਾ ਲੈਂਦੀ ਹੈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਸਨ, ਜਿਸ ਦਿਨ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨਾਲ ਮੁਲਾਕਾਤ ਕੀਤੀ ਤਾਂ ਬਾਕੀਆਂ ਨੇ ਇਹ ਗੱਲ ਕਹਿਤਾ ਕਿ ਇੱਕ ਦਬਾਅ ਬਣਾਉਣ ਦੀ ਜਿਹੜੀ ਪ੍ਰਵਿਰਤੀ ਹੈ ਉਹ ਚੱਲ ਰਹੀ ਹੈ। ਤਾਂ ਜੇਕਰ ਕਮੇਟੀ ਅੰਤਰੰਗ ਕਮੇਟੀ ਅਸਤੀਫਾ ਆਪ ਪ੍ਰਵਾਨ ਕਰਦੀ ਹੈ ਤਾਂ ਫਿਰ ਸਿੱਧੂ ਜੀ ਨਵੀਂ ਪੰਥਕ ਸਿਆਸਤ ਜਿਹੜੀ ਹੋਰ ਸ਼ੁਰੂ ਹੋਊਗੀ, ਜਿਹਦੇ ਨਾਲ ਇਹ ਲੱਗੂਗਾ ਕਿ ਹਾਂ ਵੀ ਧਾਮੀ ਸਾਹਿਬ ਨੇ ਜਿਹੜਾ ਅਸਤੀਫਾ ਦਿੱਤਾ ਸੀ ਮਹਿਜ ਇੱਕ ਡਰਾਮਾ ਸੀ। ਪਰ ਜੇਕਰ ਉਹ ਪ੍ਰਵਾਨ ਕਰ ਦਿੰਦੇ ਆ ਤੇ ਫਿਰ ਸਥਿਤੀਆਂ ਸਿੱਧੂ ਹੋਰ ਤਰੀਕੇ ਦੀਆਂ ਸਿੱਧੂ ਜੀ ਬਣ ਗਈਆਂ ਕਿ ਹਾਂ ਵੀ ਵਾਕਿਆ ਹੀ ਉਹ ਬੰਦਾ ਮਾਨਸਿਕ ਦਬਾਅ ਦੇ ਵਿੱਚ ਇੰਨਾ ਪੀੜਤ ਹੋ ਗਿਆ ਕਿ ਉਹਨਾਂ ਨੂੰ ਆਪਣੇ ਅਹੁਦੇ ਤੋਂ ਜਿਹੜਾ ਅਸਤੀਫਾ ਜਿਹੜਾ ਉਹ ਦੇਣਾ ਪਿਆ। ਬਾਕੀ ਗੱਲ ਰਹੀ ਦੂਸਰੇ ਬੰਨੇ ਨਵੀਆਂ ਜਿਹੜੀਆਂ ਹੋਰ ਸਰਗਰਮੀਆਂ, ਪੰਥਕ ਸਰਗਰਮੀਆਂ ਜਿਹੜੀਆਂ ਚੱਲਦੀਆਂ ਪਈਆਂ ਨੇ। ਇਹਨਾਂ ਦਿਨਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਪੂਰਨ ਤੌਰ ਤੇ ਹਮਲਾਵਰ ਰੁਖ ਜਿਹੜਾ ਉਹਨਾਂ ਨੇ ਅਪਣਾਇਆ ਹੋਇਆ। ਵਿਰਸਾ ਸਿੰਘ ਵਲਟੋਹੇ ਨੂੰ ਵੀ ਉਹ ਟਾਰਗੇਟ ਕਰਦੇ ਆ, ਜਿਸ ਤਰੀਕੇ ਨਾਲ ਕੱਲ੍ਹ ਦੀ ਉਹਨਾਂ ਦੀ ਸਪੀਚ ਸੀ, ਤੇ ਦਿੱਲੀ 'ਚ ਸਰਨਾ ਭਰਾਵਾਂ ਨੂੰ ਵੀ ਉਹਨਾਂ ਨੇ ਟਾਰਗੇਟ ਜਿਹੜਾ ਉਹ ਕੀਤਾ ਤੇ ਬੜੇ ਵੱਡੇ ਉਹਨਾਂ ਨੇ ਜਿਹੜੇ ਐਲਾਨ ਕੀਤੇ ਨੇ, ਔਰ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਨ ਦੇ ਸੰਦਰਭ ਦੇ ਵਿੱਚ ਵੀ ਆਖਿਆ ਤੇ ਜਿਹੜੇ ਲੋਕ ਉਹਨਾਂ ਨੇ ਜ਼ਿੰਮੇਵਾਰ ਠਹਿਰਾਇਆ ਉਹਨਾਂ ਲੋਕਾਂ ਨੂੰ ਜਿਹੜੇ ਪਾਣੀ ਪੀ ਪੀ ਕੋਸਦੇ ਰਹੇ ਆ। ਹੁਣ ਦਿੱਲੀ ਦੇ ਵਿੱਚ ਵੀ ਸਰਨਾ ਭਰਾਵਾਂ ਨੇ ਇਸ ਦਾ ਜਵਾਬ ਦਿੱਤਾ ਤੇ ਵਿਰਸਾ ਸਿੰਘ ਵਲਟੋਹਾ ਨੇ ਵੀ ਆਹ ਤਿੰਨ ਚਾਰ ਘੰਟੇ ਪਹਿਲਾਂ ਇੱਕ ਵੀਡੀਓ ਵਾਇਰਲ ਕਰਕੇ ਇਹਦੇ ਸੰਬੰਧੀ ਜਿਹੜਾ ਜਵਾਬ ਦਿੱਤਾ। ਕਹਿਣ ਦਾ ਅਰਥ ਆ ਕਿ ਅੱਜ ਦਾ ਦਿਨ ਜਿੱਥੇ ਅੰਤਰੰਗ ਕਮੇਟੀ ਦੀ ਮੀਟਿੰਗ ਹੋਣੀ ਹੈ, ਜਿਹਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਸੰਬੰਧੀ ਫੈਸਲਾ ਲਿਆ ਜਾਣਾ, ਤੇ ਦੂਜੇ ਪਾਸੇ ਸੁਖਵਿੰਦਰ ਜੀ ਜੋ ਕੁਝ ਇਸ ਵੇਲੇ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀਆਂ ਸਰਗਰਮੀਆਂ ਜਿਹੜੀਆਂ ਚੱਲ ਰਹੀਆਂ ਨੇ, ਆਉਂਦੇ ਦਿਨ ਪੰਥਕ ਸਿਆਸਤ ਵਾਸਤੇ ਅਸੀਂ ਕਹਿ ਸਕਦੇ ਹਾਂ ਕਿ ਕਾਫੀ ਮੁਸ਼ਕਲਾਂ ਭਰਪੂਰ ਹੋ ਸਕਦੇ ਆ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਸਰਗਰਮੀਆਂ ਜਿਹੜੀਆਂ ਉਹ ਬੜੀਆਂ ਤੇਜ਼ ਹੋਣਗੀਆਂ। ਔਰ ਖਾਸ ਤੌਰ ਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆ, ਜਿਹੜੀ ਭਰਤੀ ਨੂੰ ਲੈ ਕੇ ਇਸ ਵੇਲੇ ਰਡਾਰ ਤੇ ਉੱਤੇ ਆਈ ਹੈ ਪੰਥਕ ਹਲਕਿਆਂ ਦੇ ਵਿੱਚ, ਉਹਦੇ ਸੰਬੰਧੀ ਵੀ ਸਿੱਧੂ ਜੀ ਫੈਸਲਾ ਜਿਹੜਾ ਹੋਊਗਾ ਕਿ ਹਾਂ ਵੀ ਉਹ ਭਰਤੀ ਜਿਹੜੀ ਆ ਉਹਨਾਂ ਵੱਲੋਂ ਕੀਤੀ ਗਈ ਕਿ ਉਸ ਨੂੰ ਉਹ ਰੱਦ ਕਰਦੇ ਆ ਜਾਂ ਜਿਉਂ ਦੀ ਤਿਉਂ ਰੱਖਦੇ ਆ। ਬਾਕੀ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਦੇ ਸੰਬੰਧੀ ਸੁਖਵਿੰਦਰ ਜੀ ਹੁਣ ਤੋਂ ਕੁਝ ਸਮਾਂ ਬਾਅਦ ਜ਼ਰੂਰ ਜਿਹੜਾ ਉਹ ਪਤਾ ਜਿਹੜਾ ਲੱਗੇਗਾ, ਦਰਸ਼ਕਾਂ ਤੱਕ ਜ਼ਰੂਰ ਅਸੀਂ ਇਸ ਸੰਬੰਧੀ ਗੱਲ ਕਰਾਂਗੇ ਜੀ।
ਪਤਾ ਲੱਗ ਜੂ। ਉਧਰ ਅਣਖੀ ਸਾਹਿਬ, ਇਹ ਵੀ ਗੱਲ ਮੰਨੀ ਜਾ ਰਹੀ ਹੈ ਕਿ ਪੰਜਾਬ ਦੇ ਮੁਲਾਜ਼ਮਾਂ ਦੀਆਂ ਜਿਹੜੀਆਂ ਉਹ ਤਨਖਾਹਾਂ ਨੇ ਇਸ ਵਾਰ ਲੇਟ ਹੋਣ ਦਾ ਖਦਸ਼ਾ ਜਿਹੜਾ ਹੈਗਾ ਉਹ ਖਤਰਾ ਮੰਡਰਾ ਰਿਹਾ ਕਿ ਉਹਨਾਂ ਦੀਆਂ ਤਨਖਾਹਾਂ ਐਤਕੀ ਲੇਟ ਹੋ ਸਕਦੀਆਂ ਨੇ।
ਸੁਖਵਿੰਦਰ ਜੀ, ਆ ਵਿੱਤੀ ਵਰ੍ਹੇ ਦਾ ਆਖਰੀ ਮਹੀਨਾ ਜਿਹੜਾ ਉਹ ਚੱਲਦਾ ਪਿਆ ਆ, ਮਾਰਚ ਮਹੀਨੇ ਦੇ ਵਿੱਚ ਟੈਕਸ ਟੁਕਸ ਜਿਹੜੇ ਉਹ ਦਿੱਤੇ ਜਾਣੇ ਆ। ਤਾਂ ਉਸ ਸਮੇਂ ਦੇ ਵਿੱਚ ਜਿਸ ਤਰੀਕੇ ਨਾਲ ਵਿੱਤ ਵਿਭਾਗ ਨੇ ਸਮੁੱਚਾ ਜ਼ਿਲ੍ਹਾ ਕਿਸਾਨਾਂ ਜਿਹੜੇ ਜ਼ਿਲ੍ਹਾ ਖਜ਼ਾਨਾ ਅਫਸਰ ਦੇ ਉਹਨਾਂ ਨੂੰ ਇੱਕ ਨਿਰਦੇਸ਼ ਜਾਰੀ ਕੀਤੇ ਨੇ ਕਿ ਹਰ ਮਹਿਕਮੇ ਦੇ ਜਿਹੜੇ ਡੀ ਡੀ ਆਰ ਓਸ ਨੇ ਉਹ ਡਿਜੀਟਲਾਈਜੇਸ਼ਨ ਕਰਕੇ ਹੀ ਤਨਖਾਹਾਂ ਜਿਹੜੀਆਂ ਉਹਨਾਂ ਦੀਆਂ ਰਿਲੀਜ਼ ਕੀਤੀਆਂ ਜਾਣ। ਤਾਂ ਜੇਕਰ ਅਜਿਹੀ ਪ੍ਰਵਿਰਤੀ ਚੱਲਦੀ ਆ, ਹਾਲਾਂਕਿ ਕੁਝ ਅਧਿਆਪਕਾਂ ਦੀਆਂ ਮੰਗਾਂ ਜਿਹੜੀਆਂ ਤਨਖਾਹਾਂ ਨੇ ਉਹ ਪਹਿਲਾਂ ਹੀ ਇਸ ਤਰੀਕੇ ਨਾਲ ਦਿੱਤੀਆਂ ਜਾ ਰਹੀਆਂ, ਪਰ ਹੁਣ ਪੰਜਾਬ ਦੇ ਸਮੁੱਚੇ ਮੁਲਾਜ਼ਮਾਂ ਨੂੰ ਇਸ ਤਰੀਕੇ ਨਾਲ ਜਿਹੜੀਆਂ ਤਨਖਾਹਾਂ ਦੇਣ ਦੀ ਗੱਲ ਕਹਿਤੀ ਤੇ ਉਹਦੇ ਨਾਲ ਲੱਖਾਂ ਮੁਲਾਜ਼ਮ ਜਿਹੜੇ ਆ ਪ੍ਰਭਾਵਿਤ ਹੋ ਸਕ ਹੋਣਗੇ, ਤਾਂ ਉਹਦਾ ਖਤਰਾ ਮੰਡਰਾਉਣ ਲੱਗ ਪਿਆ। ਤਾਂ ਜਿਹਦੇ ਨਾਲ ਸੁਭਾਵਿਕ ਆ ਕਿ ਜਿਹੜੀ ਤਨਖਾਹ ਜਿਹੜੀ ਆ ਦੋ ਜਾਂ ਤਿੰਨ ਤਰੀਕ ਨੂੰ ਪੈ ਜਾਂਦੀ ਆ ਮੁਲਾਜ਼ਮਾਂ ਦੀ, ਉਹ ਵੀ ਹੁਣ ਵਿੱਤੀ ਵਰ੍ਹੇ ਦੇ ਆਖਰੀ ਮਹੀਨੇ ਦੇ ਵਿੱਚ ਉਹ ਲੇਟ ਜਿਹੜੀ ਹੋ ਸਕਦੀ ਆ। ਦੂਜੇ ਪਾਸੇ ਇਹ ਵੀ ਪਤਾ ਆਮ ਤੌਰ ਤੇ ਅਸੀਂ ਖਬਰਾਂ ਦੇ ਜ਼ਿਕਰ ਕਰਦੇ ਰਹਿੰਦੇ ਆ ਕਿ ਪੰਜਾਬ ਸਰਕਾਰ ਕਰਜ਼ੇ ਦੀ ਮਾਰ ਤੇ ਹੇਠਾਂ ਹੈ ਹੀ ਹੈ, ਤੇ ਜਿਸ ਤਰੀਕੇ ਨਾਲ ਹੁਣ ਵਿੱਤੀ ਸਮੱਸਿਆਵਾਂ ਜਿਹੜੀਆਂ ਵੱਧਦੀਆਂ ਪਈਆਂ ਨੇ ਜਾਂ ਕਰਜ਼ਾ ਲੈ ਲੈ ਕੇ ਤਨਖਾਹਾਂ ਦਿੱਤੀਆਂ ਜਾ ਰਹੀਆਂ ਨੇ, ਤੇ ਦੂਜੇ ਪਾਸੇ ਜਿਸ ਤਰੀਕੇ ਨਾਲ ਆਹ ਹੁਕਮ ਜਿਹੜੇ ਆ ਵਿੱਤ ਵਿਭਾਗ ਵੱਲੋਂ ਜਾਰੀ ਕਰ ਦਿੱਤੇ ਗਏ ਆ, ਤਾਂ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਜਿਹੜਾ ਫਰਵਰੀ ਦੀਆਂ ਤਨਖਾਹਾਂ ਮਾਰਚ ਦੇ ਅੱਧ ਵਿੱਚ ਜਾ ਕੇ ਜਿਹੜੀਆਂ ਨੇ ਮੁਲਾਜ਼ਮਾਂ ਨੂੰ ਮਿਲਣਗੀਆਂ। ਪਰ ਚਲੋ ਇੰਨੀ ਗੱਲ ਹੀ ਦੇਣ ਕਿ ਅੱਧ ਤੱਕ ਹੀ ਦੇ ਦਿੱਤੀਆਂ ਜਾਣ, ਨਹੀਂ ਤਾਂ ਪਿਛਲੇ ਦੋ ਦੀਵਾਲੀ ਦੇ ਉੱਤੇ ਵੀ ਅਸੀਂ ਜ਼ਿਕਰ ਕੀਤਾ ਸੀ ਕਿ ਇੱਕ ਇੱਕ ਮਹੀਨਾ ਤਨਖਾਹਾਂ ਜਿਹੜੀਆਂ ਲੇਟ ਪਈਆਂ ਸੀ। ਬਾਕੀ ਚਲੋ ਦੇਖਦੇ ਹਾਂ ਕਿ ਮੁਲਾਜ਼ਮ ਵਰਗ ਇਸ ਚੀਜ਼ ਨੂੰ ਕਿਵੇਂ ਲੈਂਦਾ। ਬਾਕੀ ਅਧਿਆਪਕ ਜਥੇਬੰਦੀਆਂ ਨੇ ਇਹਦੇ ਸੰਬੰਧੀ ਸੰਘਰਸ਼ ਦਾ ਕਰਨ ਦਾ ਐਲਾਨ ਜਿਹੜਾ ਸੁਖਵਿੰਦਰ ਜੀ ਜ਼ਰੂਰ ਕਰ ਦਿੱਤਾ ਹੈਗਾ।
ਚਲੋ ਅਣਖ ਸਾਹਿਬ, ਪ੍ਰੋਗਰਾਮ 'ਚ ਜੁੜੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰਾਨਾ ਸਿੱਧੂ ਜੀ।